ਸਰਬਜੀਤ ਸੰਗਰੂਰਵੀ ਦੀ ਕਵਿਤਾ। ਨਹੀਂ ਕੀਤਾ ਬੇਸ਼ੱਕ ਤੂੰ ਸਵੀਕਾਰ ਮੈਨੂੰ, ਪਰ ਨੇੜੇ ਨਜ਼ਰਾਂ ਦੇ ਹਰ ਪਲ ਤਾਂ ਰੱਖ। ਕੀ ਹੋਇਆ ਜੇਕਰ ਨਾ ਗਲਤੀ ਕੋਈ ਮੇਰੀ, ਕੀ ਹੋਇਆ ਜੇਕਰ ਨਾ ਗਲਤੀ ਕੋਈ ਮੇਰੀ, ਫਿਰ ਵੀ ਖੁੱਲ੍ਹ ਤੈਨੂੰ ਲਾ ਇਲਜ਼ਾਮ ਲੱਖ। ਬਿਨ ਤੇਰੇ ਨਹੀਂ ਜੀ ਸਕਦਾ, ਪਰ ਕੋਸ਼ਿਸ਼ ਕਰਾਂਗਾ, ਪਰ ਕੋਸ਼ਿਸ਼ ਕਰਾਂਗਾ, ਨਹੀਂ ਛੱਡਣਾ ਤੈਨੂੰ ਕਦੇ ਵੀ। ਕੁੱਲ ਕੁੱਲ ਕੇ ਮਰਾਂਗਾ, ਕੁੱਲ ਕੁੱਲ ਕੇ ਮਰਾਂਗਾ, ਨਹੀਂ ਕੱਢਣਾ ਤੈਨੂੰ ਕਦੇ ਜ਼ਿੰਦਗੀ, ਦਿਲ ਅਤੇ ਖਿਆਲਾਂ ਵਿੱਚੋਂ। ਮਰਿਆ ਕੁਝ।